ਤੁਹਾਡਾ ਕਿਉਂਕਿ ਇਹਨਾਂ ਨੇ ਨਾ ਲਿੰਕ ਜਿਹੜਾ ਜੋੜਿਆ ਕਿ ਤੁਹਾਨੂੰ ਜਿਹੜਾ ਫੰਡਿੰਗ ਆਉਂਦੀ ਹੈ ਬਾਹਰੋਂ ਕਿਤੋਂ ਆਉਂਦੀ ਹੈ, ਬਾਹਰਲਾ ਗਰੁੱਪ ਹੈ ਕੋਈ ਜਿਹੜਾ ਵਿਦੇਸ਼ ਤੋਂ ਤੁਹਾਨੂੰ ਫੰਡਿੰਗ ਕਰਦਾ।
ਇੱਥੇ ਅਵੇਲੇਬਲ ਸਰ ਕੋਈ ਤੋ ਤੋ ਸੀਬੀਆਈ ਹੈ ਨਹੀਂ, ਸੀਆਈਡੀ ਗਈ ਇੱਥੇ। ਇਹਨਾਂ ਦਾ ਕੰਮ ਹੈ ਪਹਿਲਾਂ ਖੁਦ ਗਲਤ ਬੋਲਣਾ ਕਿਸੇ ਬਾਰੇ, ਫਿਰ ਆਪਣੇ ਆਪ ਨੂੰ ਥ੍ਰੈਟ ਕਹਿ ਕੇ ਗਨਮੈਨ ਲੈਣੇ।
ਦਵਾਈਆਂ ਜਿਹੜੀਆਂ ਵੇਚਦੇ ਹੋ, ਉਹ ਇਦਾਂ ਦੀਆਂ ਦਵਾਈਆਂ ਕਿਉਂ ਵੇਚਦੇ ਹੋ ਜਿਹੜੀਆਂ ਸੈਕਸ ਵਰਧਕ ਦਵਾਈਆਂ ਨੇਗੀਆਂ? ਕਹਿੰਦੇ ਉਹ ਬਾਬਿਆਂ ਦਾ ਕੰਮ ਨਹੀਂ ਹੁੰਦਾ ਇਹ ਇਹ ਚੀਜ਼ਾਂ ਕਰਨੀਆਂ।
ਸਰ ਡਾਕਟਰ ਬੈਠੇ ਡਾਕਟਰ ਬੈਠੇ ਹੋਏ ਨੇ ਅੰਦਰ, ਕਮਾਲ ਦੀ ਗੱਲ ਹੈ ਯਾਰ। ਕਦੇ ਵੀ ਇਹ ਮੁੱਦਾ ਚੱਕ ਲੈਂਦੇ ਨੇ ਹਿੰਦੂ ਸੀਐਮ ਹੋਣਾ ਚਾਹੀਦਾ ਜੀ। ਮੈਂ ਮੰਨਦਾ, ਹੰਡਰਡ ਪਰਸੈਂਟ ਮੰਨਦਾ।
ਜੀ।
ਕਿਉਂ ਸਾਡੀ ਸਟੇਟ ਨੂੰ ਅੱਛਾ ਸੀਐਮ ਚਾਹੀਦਾ ਹੈ? ਜਾਤ ਪਾਤ ਕਿਉਂ? ਇਹ ਤਾਂ ਹਿੰਦੂ ਸਿੱਖ ਦਾ ਪ੍ਰੋਪਰ ਲੜਾਈ ਕਰਵਾ ਰਹੇ ਨੇ। ਇੱਕ ਧਰਨੇ ਲਾਉਣਾ, ਇੱਕ ਪ੍ਰਸ਼ਾਸਨ ਨੂੰ ਤੰਗ ਕਰਨਾ, ਹੋਰ ਕੰਮ ਕੀ ਹੈ ਦੱਸੋ? ਕਦੀ ਤਾਂ ਇਹ ਇਮੀਗ੍ਰੇਸ਼ਨ ਦਾ ਕੰਮ ਚੱਕ ਲੈਂਦੇ ਨੇ, ਫਿਰ ਪੈਸੇ ਖਾ ਕੇ ਬੈਠ ਜਾਂਦੇ ਨੇ। ਕਦੀ ਇਹ ਉਹ ਜੀ ਖਾਨ ਦਾ ਮੁੱਦਾ ਚੱਕ ਲਿਆ, ਫਿਰ ਉਹ ਤੋਂ ਪੈਸੇ ਖਾ ਕੇ ਸਮਝੌਤਾ ਕਰਾ ਲੈਂਦੇ ਨੇ। ਇਹ ਮੇਲੇ ਤੋਂ ਮੈਂ ਫ੍ਰੀ ਹੋ ਜਾਂ ਥੋੜਾ ਜਿਹਾ, ਮੇਰਾ ਕੰਮ ਹੀ ਹੈ।
ਹਾਂਜੀ।
ਮੈंने ਚਾਹੇ ਇੱਕ ਸਾਲ ਮੈਨੂੰ ਆਪਣੇ ਬਿਜ਼ਨਸ ਵੱਲ ਧਿਆਨ ਨਾ ਦੇਣਾ ਪਵੇ। ਜਿਸ ਤਰ੍ਹਾਂ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਾਉਣਾ ਜ਼ਰੂਰੀ ਹੈ, ਇਸ ਤਰ੍ਹਾਂ ਪੰਜਾਬ ਨੂੰ ਬਲੈਕਮੇਲਰਾਂ ਤੋਂ ਵੀ ਮੁਕਤ ਕਰਾਉਣਾ ਬਹੁਤ ਜ਼ਰੂਰੀ ਹੈ।
ਜੀ। ਹੈ ਤੁਹਾਡੇ ਤੇ ਐਲੀਗੇਸ਼ਨ ਲੱਗੇ ਨੇ ਕਿ ਤੁਹਾਡੀ ਜਿਹੜਾ ਲਿੰਕ ਨੇ ਉਹ ਬਾਹਰੋਂ ਕਿਤੋਂ ਨੇ ਤੇ ਤੁਹਾਨੂੰ ਬਾਹਰੋਂ ਕਿਤੋਂ ਭੇਜਿਆ ਗਿਆ ਇੱਥੇ ਆ ਕੇ ਸਨਾਤਨ ਨੂੰ ਖਤਮ ਕਰਨ ਵਾਸਤੇ।
ਉਹ ਹੋ ਸਕਦਾ ਫਿਰ ਇਹਨਾਂ ਨੂੰ ਭੇਜਿਆ ਗਿਆ ਹੋਵੇ। ਇਹ ਧਰਮ ਦਾ ਪ੍ਰਚਾਰ ਥੋੜੀ ਕਰ ਰਹੇ, ਨਫ਼ਰਤ ਦਾ ਪ੍ਰਚਾਰ ਕਰ ਰਹੇ ਨੇ। ਤਾਂ ਮੈਂ ਹੰਡਰਡ ਪਰਸੈਂਟ ਐਕਸ਼ਨ ਲਵਾਂਗਾ, ਪੂਰੀ ਤਰ੍ਹਾਂ ਬਹੁਤ ਬੜੇ ਲੈਵਲ ਦੇ ਉੱਪਰ ਐਕਸ਼ਨ ਲਵਾਂਗਾ ਕਿ ਜਿੰਨੇ ਬਲੈਕਮੇਲਰ ਨੇ, ਕਿਉਂ ਸਰਕਾਰ ਇਹਨਾਂ ਨੂੰ ਗਨਮੈਨ ਦਿੰਦੀ ਹੈ? ਤਨਖਾਹ ਲਵੇ ਉਹਨਾਂ ਤੋਂ। ਗਨਮੈਨ ਦੇ ਕੇ ਇਹਨਾਂ ਨੂੰ ਗੁੰਡਾਗਰਦੀ ਲਿੱਤਾ ਹੋਇਆ ਵੀ ਗੁੰਡਾਗਰਦੀ ਕਰੋ ਤੁਸੀਂ। ਹਿੰਦੂ ਧਰਮ ਲਈ ਕੀਤਾ ਕੀ ਹੈ ਮੈਨੂੰ ਦੱਸੋ ਬਸ। ਸਨਾਤਨ ਧਰਮ ਲਈ ਕੀ ਕੀਤਾ ਬਿਨਾਂ ਧਰਨੇ ਲਾਉਣ ਤੋਂ? ਇੱਕੋ ਰੌਲਾ ਰੂਲਾ ਪਾ ਕੇ ਮੰਦਰ ਰੋਕਿਆ, ਉਹ ਬੁੜੀ ਵਿਚਾਰੀ ਮੰਦਰ ਚੋਂ ਕੱਢਤੀ।
ਹੂੰ।
ਇਹ ਕੋਈ ਰੌਲਾ ਪਾ ਦਿੰਦੇ, ਧਰਮ ਦਾ ਮੁੱਦਾ ਬਣਾ ਦਿੰਦੇ ਨੇ। ਪ੍ਰਸ਼ਾਸਨ ਵਿਹਲਾ ਯਾਰ, ਪ੍ਰਸ਼ਾਸਨ ਕੋਲ ਕਿੱਡੇ ਵੱਡੇ ਵੱਡੇ ਕੰਮ ਨੇ। ਫਿਰ ਕਹਿੰਦੇ ਪੁਲਿਸ ਕੰਮ ਨਹੀਂ ਕਰਦੀ, ਪੁਲਿਸ ਨੂੰ ਕੰਮ ਕਰਨ ਨਹੀਂ ਦਿੰਦੇ ਹੈਗੇ। ਜੋ ਪੁਲਿਸ ਦੇ ਅਸਲੀ ਮੁੱਦਿਆਂ ਨੂੰ ਭਟਕਾਉਂਦੇ ਆ। ਇਹ ਇਹ ਧਰਮ ਦਾ ਪ੍ਰਚਾਰ ਨਹੀਂ, ਨਫ਼ਰਤ ਦਾ ਪ੍ਰਚਾਰ ਕਰ ਰਹੇ ਆ ਖੁੱਲ ਕੇ। ਇਹੀ ਯਾਤਰਾ ਜੇ ਕਿ ਨਹੀਂ ਨਿਕਲਣੀ ਚਾਹੀਦੀ, ਇਹੀ ਯਾਤਰਾ ਦੇ ਵਿੱਚ ਕਿੱਥੇ ਸੀਗੇ? ਦੇਖੋ ਨਾ ਵੀਡੀਓ ਮੈਂ ਪਵਾ ਰਿਹਾ ਉਹਨੇ ਨਾਲ ਇਹ ਪ੍ਰੋਪਰ ਮੇਰੇ ਚੱਲ ਰਹੇ ਨੇ, ਨਾਲ ਸਟੇਜ ਸੰਭਾਲ ਰਹੇ ਨੇ, ਚੀਫ ਗੈਸਟ ਉੱਥੇ ਬੈਠੇ ਹੋਏ ਨੇ। ਕਿਉਂ
ਜੇ ਤੁਹਾਡੇ ਵੱਲੋਂ ਕੋਈ ਪੈਸੇ ਵੀ ਦਿੱਤੇ ਜਾਂਦੇ ਸੀ ਉਹਨਾਂ ਨੂੰ?
ਸਰ? ਪੈਸੇ ਚੰਦਾ ਦੇ ਨਾਮ ਤੇ ਲੈ ਕੇ ਜਾਂਦੇ ਪੈਸੇ। ਅਸੀਂ ਆਹ ਪ੍ਰੋਗਰਾਮ ਕਰਾਉਣਾ, ਪਰਚੀ ਕੱਟ ਗਿਆ, ਪ੍ਰੋਗਰਾਮ ਕਰਾਉਣਾ, ਪਰਚੀ ਕੱਟ ਗਿਆ। ਪ੍ਰੋਗਰਾਮ ਮੈਂ ਦੇ ਵੀ ਰਿਹਾ ਸੀ, ਕੋਈ ਐਸੀ ਗੱਲ ਮੈਂ ਮੈਂ ਸੋਚਦਾ ਵੀ ਚਲੋ ਧਰਮ ਦਾ ਅੱਛਾ ਕੰਮ ਕਰ ਰਹੇ ਹੈ। ਇਹ ਤਾਂ ਮੈਨੂੰ ਹੁਣ ਪਤਾ ਲੱਗਿਆ ਸਭ ਫਰਾਡ ਹੈ ਕੰਮ।
ਤੁਸੀਂ ਜਿਹੜਾ ਪੈਸੇ ਦੇ ਕੇ ਤੁਸੀਂ ਗਨਮੈਨ ਜਿਹੜੇ ਆਪਣੇ ਨਾਲ ਰਖਾਏ ਨੇਗੇ।
ਹਾਂ, ਕਿਹਨੂੰ ਪੈਸੇ ਦਿੱਤੇ? ਮਹਿਕਮੇ ਨੂੰ, ਯਾਨੀ ਮਹਿਕਮੇ ਉੱਪਰ ਇਲਜ਼ਾਮ ਲਗਾ ਰਹੇ, ਮਹਿਕਮੇ ਰਿਸ਼ਵਤ ਲਈ ਹੈ। ਬਸ ਤਿੰਨ ਮਹੀਨੇ ਬਾਅਦ, ਤਿੰਨ ਡੇਢ ਮਹੀਨਾ ਪਹਿਲਾਂ ਦੀ ਜਦੋਂ ਕਹਿ ਰਹੇ ਹੈ ਸਾਡੀ ਸਾਰੀ ਯਾਤਰਾ bunty baba ਜੀ ਦੀ ਰਹਿਨੁਮਾਈ ਹੇਠ ਨਿਕਲੂਗੀ, ਉਹੀ ਇਸ ਯਾਤਰਾ ਨੂੰ ਨੇਤਰਤਵ ਕਰਨਗੇ।
ਹੂੰ।
bunty baba ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਅਸੀਂ ਅੱਜ ਨਿਮੰਤਰਣ ਦੇਣ ਆਏ ਹਾਂ। ਕਮੇਟੀ ਹੈ ਇਹ ਇਹਨਾਂ ਦੇ ਨੇਤਰਤਵ 'ਚ ਹੀ ਬਣੀ, ਇਹਨਾਂ ਨੇ ਸਾਨੂੰ ਅੱਜ ਤੱਕ ਗਾਈਡਲਾਈਨ ਦਿੱਤੀ ਹੈ ਔਰ ਸਹਿਯੋਗ ਕੀਤਾ।
ਹੂੰ।
ਭਗਵਾਨ ਭੋਲੇਨਾਥ ਦੀ ਵਿਸ਼ਾਲ ਯਾਤਰਾ ਹੁੰਦੀ ਹੈ, ਮੈਂ ਵੀ ਪ੍ਰਣਾਮ ਕਰਦਾ ਹਾਂ ਯਾਤਰਾ ਨੂੰ। ਉੱਥੇ ਕੀ ਕਹਿ ਰਹੇ ਹੈ ਕਿ bunty baba ਜੀ ਦੀ ਰਹਿਨੁਮਾਈ ਹੇਠ ਵੀ ਲੈਣੀ ਹੈ।
ਤੁਹਾਨੂੰ ਕਿਸੇ ਵੱਲੋਂ ਥ੍ਰੈਟ ਹੈ, ਕੋਈ ਟੈਰਰਿਸਟ ਗਰੁੱਪ ਵੱਲੋਂ ਥ੍ਰੈਟ ਆਇਆ ਤੁਹਾਨੂੰ ਜਿਹੜਾ ਤੁਸੀਂ ਆਪਣੇ ਨਾਲ ਗਨਮੈਨ ਰੱਖਦੇ ਹੋ?
ਉਹ ਇਹਨਾਂ ਨੂੰ ਪੁੱਛਣ ਦੀ ਲੋੜ ਹੈ, ਮਹਿਕਮਾ ਪੁੱਛੂ, ਇਹ ਕੌਣ ਹੈ ਪੁੱਛਣ ਵਾਲੇ?
ਬਾਬਾ ਜੀ, ਵਿੱਚ ਸਵਾਲ ਨਾ ਕਈ ਇਹ ਵੀ ਉੱਠ ਰਹੇ ਨੇ ਵੀ ਜਿਵੇਂ ਹੁਣ ਤੁਹਾਡਾ ਮੇਲਾ ਨੇੜੇ ਆ ਰਿਹਾ ਹੌਲੀ ਹੌਲੀ, ਤੇ ਕਿਤੇ ਨਾ ਕਿਤੇ ਜਿਹੜਾ ਤੁਹਾਡੇ ਵੱਲੋਂ ਹੀ ਇਹ ਚੀਜ਼ ਕਰਾਈ ਜਾ ਰਹੀ ਹੈ। ਪਹਿਲਾਂ ਨਿਹੰਗ ਸਿੰਘ ਨੂੰ ਕਹਿ ਦਿੱਤਾ ਗਿਆ, ਹੁਣ ਇਹਨਾਂ ਨੂੰ ਕਹਿ ਦਿੱਤਾ ਗਿਆ।
ਸਰ ਜੋ ਜੋ ਉਹ ਕਰ ਮੈਨੂੰ ਸਮਝ ਨਹੀਂ ਆਉਂਦੀ, ਸੀਬੀਆਈ ਕਾਹਦੇ ਲਈ ਹੈ, ਸੀਆਈਡੀ ਕਾਹਦੇ ਲਈ ਹੈ? ਚੈੱਕ ਕਰਵਾਓ, ਉਹ ਮਹਿਕਮੇ ਦਾ ਕੰਮ ਹੈ, ਮਹਿਕਮੇ ਚੈੱਕ ਕਰਵਾਓ।
ਹੂੰ।
ਮੇਰੇ ਵੱਲੋਂ ਕੁਝ ਵੀ ਏਦਾਂ ਦਾ ਹੋਊਗਾ, ਮੈਂ ਪ੍ਰੋਪਰ ਅਰੈਸਟ ਹੋਊਗਾ ਆਪਣੇ ਆਪ ਨੂੰ। ਹੋਰ ਦੱਸੋ ਯਾਰ।
ਇਹਨਾਂ ਨੇ ਵੀ ਚੈਲੰਜ ਦਿੱਤਾ ਤੁਹਾਨੂੰ ਕਿ ਡਿਬੇਟ ਕਰਨ ਸਾਡੇ ਨਾਲ ਆ ਕੇ, ਤੁਸੀਂ ਕਰੋਗੇ ਜੀ ਡਿਬੇਟ?
ਤੋ ਕਰ ਲਓ, ਆਜੋ ਜਦੋਂ ਮਰਜ਼ੀ ਆਜੋ, ਮੋਸਟ welcome. ਮੈਂ ਕਿਹਦੇ ਕੋਲ ਨਹੀਂ ਜਾ ਸਕਦਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਲਗਾਤਾਰ ਪੰਦਰਾਂ ਸਾਲ ਤੋਂ ਇਸੇ ਵੀਡੀਓ ਦੇ ਵਿੱਚ, ਇਹੀ ਯਾਤਰਾ ਦੇ ਵਿੱਚ ਇਹ ਡਾਂਸ ਕਰ ਰਹੇ ਹੈ। ਇਹ ਜੋ ਕਹਿ ਰਹੇ ਹੈ, ਇਹਨਾਂ ਦੇ ਹੱਥ 'ਚ ਮਾਈਕ ਹੈ, ਮਾਈਕ ਤੇ ਸਟੇਜ ਸੰਭਾਲ ਰਹੇ ਹੈ।
ਬਾਬਾ ਜੀ, ਇੱਕ ਨਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋਈ ਸੀਗੀ, ਉਹਦੇ ਰਿਗਾਰਡਿੰਗ ਇੱਕ ਵਰਜ਼ਨ ਜਿਹੜਾ ਤੁਹਾਡਾ ਲੈਣਾ ਸੀਗਾ ਮੈਂ ਫੋਨ 'ਤੇ ਹੀ।
ਅੱਜ ਅੱਜ ਤੋਂ ਪ੍ਰੋਫੈਸਰ
ਹਾਂਜੀ, ਇਹ ਸ਼ਿਵ ਸੈਨਾ ਵਾਲਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਨਾ ਅੱਜ ਇੱਕ।
ਓਕੇ, ਹਾਂਜੀ ਹਾਂਜੀ ਦੱਸੋ।
ਹਾਂਜੀ, ਕੁਝ ਕੁ ਜਿਹੜੇ ਸਵਾਲ ਉਹਨਾਂ ਨੇ ਤੁਹਾਡੇ 'ਤੇ ਐਲੀਗੇਸ਼ਨ ਲਾਏ ਆ ਵੀ ਉਹਨਾਂ ਬਾਰੇ ਹੀ ਸੀਗਾ ਵੀ ਜਿਵੇਂ ਉਹ ਕਹਿ ਰਹੇ ਆ ਵੀ ਤੁਹਾਡੀ ਯਾਤਰਾ ਜਿਹੜੀ ਹੈ, ਕਹਿੰਦੇ ਅਸੀਂ ਉਹ ਇਸ ਵਾਰੀ ਨਿਕਲਣ ਨਹੀਂ ਦੇਵਾਂਗੇ, ਤੁਸੀਂ ਉਹਦੇ ਵਿੱਚ ਜਿਹੜਾ ਹੈ ਬੇਅਦਬੀ ਕਰਦੇ ਹੋ।
ਹਾਂਜੀ ਹਾਂਜੀ, ਚਲੋ ਉਹਨਾਂ ਦਾ ਆਪਣਾ ਕੰਮ ਹੈ ਜੀ, ਉਹਨਾਂ ਨੂੰ ਕੋਸ਼ਿਸ਼ ਕਰਨ ਦਿਓ ਆਪਣੀ, ਹੈ ਨਾ, ਉਹਨਾਂ ਦਾ ਆਪਣਾ ਕੰਮ ਹੈ।
ਨਹੀਂ, ਮਤਲਬ ਤੁਹਾਡੇ ਵੱਲੋਂ ਜਿਹੜਾ ਹੈ ਉਹ ਉਹਦੇ 'ਤੇ ਕੀ ਰਿਸਪੌਂਸ ਹੈ ਕਿ ਬੇਅਦਬੀ ਤੁਹਾਡੇ ਵੱਲੋਂ ਨਹੀਂ ਕੀਤੀ ਜਾਂਦੀ ਕੋਈ ਵੀ?
ਜ਼ਿੰਦਗੀ 'ਚ ਪ੍ਰੇਮ ਧਾਮ ਵੱਲੋਂ ਕਿਸੇ ਧਰਮ ਦੀ, ਕਿਸੇ ਮਜ਼ਹਬ ਦੀ, ਕਿਸੇ ਪੰਥ ਦੀ ਨਾ ਅੱਜ ਤੱਕ ਬੇਅਦਬੀ ਹੋਈ ਹੈ, ਨਾ ਹੋਊਗੀ ਲਾਈਫ 'ਚ
ਹੂੰ ਨਹੀਂ, ਉਹਨਾਂ ਨੇ ਇਹ ਗੱਲ ਕਹੀ ਹੈ ਨਾ, ਕਹਿੰਦੇ ਜਿਵੇਂ ਤੁਸੀਂ ਜਿਹੜਾ ਹੈ ਉਹ ਜਿਹੜੇ ਲੱਖਦਾਤਾ ਪੀਰ ਹੈ ਉਹਨਾਂ ਦੀ ਜਿਹੜੀ ਹੈ ਉਹ ਪਾਲਕੀ ਜਾਂ ਰੱਥ ਜਿਹੜਾ ਜਾਂਦਾ ਉਹਦੇ, ਇਹ ਜੀ ਸ਼ਿਵ ਸੈਨਾ ਵਾਲਿਆਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਲੁਧਿਆਣੇ ਦੇ ਵਿੱਚ।
ਜੀ। ਕਿਹਨਾਂ ਨੇ ਕਿਹਾ ਸਰ? ਸ਼ਿਵ ਸੈਨਾ ਵਾਲੇ ਜਦੋਂ ਪਹਿਲਾਂ ਯਾਤਰਾ ਨਿਕਲਦੀ ਹੁੰਦੀ ਸੀ ਇਸੇ ਤਰ੍ਹਾਂ ਹੀ ਸੇਮ ਪੋਜੀਸ਼ਨ ਦੇ ਵਿੱਚ, ਉਹ ਤਾਂ ਬਿਲਕੁਲ ਨਾਲ ਆਉਂਦੇ ਸੀਗੇ, ਡਾਂਸ ਕਰਦੇ ਸੀ ਉਲਟਾ।
ਨਹੀਂ, ਪਰ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਉਦੋਂ ਜਿਹੜਾ ਉਦੋਂ ਇਸ ਤਰੀਕੇ ਨਾਲ ਝਾਕੀਆਂ ਨਹੀਂ ਸੀ ਅੱਗੇ ਕੱਢੀਆਂ ਜਾਂਦੀਆਂ ਹੁੰਦੀਆਂ ਦੇਵੀ ਦੇਵਤਿਆਂ ਦੀਆਂ।
ਸੇਮ ਇਹੋ ਚੀਜ਼ ਹੈ, ਯਾਤਰਾ ਦੀ ਸਾਰੀ ਵੀਡੀਓ, ਯਾਤਰਾ ਦੀ ਸਾਰੀ ਵੀਡੀਓ YouTube ਤੇ ਅਵੇਲੇਬਲ ਹੈ।
ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਤੁਹਾਡੇ ਵੱਲੋਂ ਕੋਈ ਪੈਸੇ ਵੀ ਦਿੱਤੇ ਜਾਂਦੇ ਸੀ ਉਹਨਾਂ ਨੂੰ।
ਇਹ ਯਾਤਰਾ ਹੈ ਸਰ, ਪੈਸੇ ਚੰਦਾ ਦੇ ਨਾਮ ਤੇ ਲੈ ਕੇ ਜਾਂਦੇ ਪੈਸੇ। ਅਸੀਂ ਆਹ ਪ੍ਰੋਗਰਾਮ ਕਰਾਉਣਾ, ਪਰਚੀ ਕੱਟ ਗਿਆ, ਪ੍ਰੋਗਰਾਮ ਕਰਾਉਣਾ, ਪਰਚੀ ਕੱਟ ਗਿਆ। ਪ੍ਰੋਗਰਾਮ ਮੈਂ ਦੇ ਵੀ ਰਿਹਾ ਸੀ, ਕੋਈ ਐਸੀ ਗੱਲ ਮੈਂ ਮੈਂ ਸੋਚਦਾ ਵੀ ਚਲੋ ਧਰਮ ਦਾ ਅੱਛਾ ਕੰਮ ਕਰ ਰਹੇ ਹੈ, ਪਰਚੀ ਕਟਵਾ ਲੈਂਦੇ ਆ। ਇਹ ਤਾਂ ਮੈਨੂੰ ਹੁਣ ਪਤਾ ਲੱਗਿਆ ਸਭ ਫਰਾਡ ਹੈ ਕੰਮ।
ਹੂੰ ਤੇ ਉਹ ਕਹਿ ਰਹੇ ਆ, ਕਹਿੰਦੇ ਵੀ ਜਿਹੜੇ ਤੁਸੀਂ ਪੈਸੇ ਦਿੰਦੇ ਸੀਗੇ, ਉਹਨਾਂ ਨੇ ਕਿਹਾ, ਕਹਿੰਦੇ ਵੀ ਫਿਰ ਬੰਟੀ ਬਾਬੇ ਦਾ ਕਿਹੜਾ ਕੋਈ ਦੋ ਨੰਬਰ ਦਾ ਕੰਮ ਹੈ ਵੀ ਇੰਨੇ ਸਾਰੇ ਪੈਸੇ ਬਾਹਰੋਂ ਕਿਤੋਂ ਫੰਡਿੰਗ ਹੋ ਕੇ ਆਉਂਦੀ ਹੈ।
ਸਰ ਉਹ ਈਡੀ ਦੇਖੇ ਨਾ, ਇਹਨਾਂ ਦਾ ਕੀ ਮਤਲਬ ਹੋਇਆ? ਈਡੀ ਚੈੱਕ ਕਰਵਾਵੇ ਵਧੀਆ ਤਰੀਕੇ ਨਾਲ, ਈਡੀ ਇਨਕਮ ਟੈਕਸ ਚੈੱਕ ਕਰਵਾਵੇ ਅੱਛੇ ਤਰੀਕੇ ਨਾਲ। ਮੇਰਾ ਕਿਹੜਾ ਦੋ ਨੰਬਰ ਦਾ ਕੰਮ ਹੈ?
ਹੂੰ ਵੀ ਜਿਹੜਾ ਜਿਹੜਾ ਤੁਸੀਂ ਜਿਵੇਂ ਤੁਸੀਂ ਜਿਹੜਾ
ਸੀਬੀਆਈ, ਸੀਆਈਡੀ, ਈਡੀ ਸਭ ਮਹਿਕਮੇ ਅਵੇਲੇਬਲ ਹੈ ਸਰ।
ਬਿਲਕੁਲ।
ਅਸੀਂ ਇੱਕ ਜਿਸ ਕੰਟਰੀ 'ਚ ਰਹਿੰਦੇ, ਸਾਰੇ ਮਹਿਕਮੇ ਅਵੇਲੇਬਲ ਨੇ, ਪ੍ਰੋਪਰ ਚੈੱਕ ਕਰਵਾਉਣ ਮੈਂ ਕੀ ਕੰਮ ਕਰਦਾ।
ਹੂੰ ਤੇ ਇੱਕ ਗੱਲ ਉਹਨਾਂ ਵੱਲੋਂ ਕਹੀ ਗਈ ਹੈ, ਕਹਿੰਦੇ ਜਿਵੇਂ ਤੁਸੀਂ ਸਰਵ ਧਰਮ ਦੀ ਗੱਲ ਕਰਦੇ ਹੋ ਕਿ ਅਸੀਂ ਸਾਰੇ ਧਰਮ ਇੱਥੇ ਇਕੱਠੇ ਕਰਕੇ ਜਿਹੜਾ ਕਰਦੇ ਹਾਂ, ਤੇ ਇੱਥੇ ਫਿਰ ਇਕੱਲੇ ਜਿਹੜਾ ਹੈ ਉਹ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਹੀ ਕਿਉਂ?
ਹੂੰ ਜੀ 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 ਬਿਲਕੁਲ
ਤੁਸੀਂ ਇੱਥੇ ਗੁਰਦੁਆਰਾ ਕਿਉਂ ਨਹੀਂ ਸਥਾਪਿਤ ਕੀਤਾ, ਮਸਜਿਦ ਕਿਉਂ ਨਹੀਂ ਸਥਾਪਿਤ ਕੀਤੀ ਇੱਥੇ?
ਸਰ, ਪ੍ਰੋਪਰ ਹੋਮਵਰਕ ਪੂਰਾ ਕਰਨ। ਸਾਲ ਦੇ ਵਿੱਚ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਦਾ ਹੀ ਪ੍ਰਕਾਸ਼ ਹੁੰਦਾ ਇੱਥੇ, ਪ੍ਰੋਪਰ ਪ੍ਰਕਾਸ਼ ਹੁੰਦਾ, ਉਹਦੀ ਵੀਡੀਓਜ਼ ਅਵੇਲੇਬਲ ਨੇ, ਦੇਖੋ ਚੈੱਕ ਕਰੋ
ਹੂੰ ਤੇ ਕੁਝ ਟਾਈਮ ਪਹਿਲਾਂ ਜਿਹੜਾ ਹੈ ਤੁਹਾਡੇ ਉੱਪਰ ਜਿਹੜਾ ਇੱਕ ਨਿਹੰਗ ਸਿੰਘ ਵੱਲੋਂ ਵੀ ਕੁਝ ਐਲੀਗੇਸ਼ਨ ਲਗਾਏ ਗਏ ਸੀਗੇ, ਹੁਣ ਜਿਹੜਾ ਸ਼ਿਵ ਸੈਨਾ ਵਾਲੇ ਆਏ ਨੇਗੇ,
ਜੀ। ਨਿਹੰਗ ਸਿੰਘ ਉਹਨਾਂ ਦੇ ਕੁਝ ਸਵਾਲ ਸੀਗੇ, ਉਹਨਾਂ ਦੇ ਸਵਾਲ ਸੀ, ਐਲੀਗੇਸ਼ਨ ਸਵਾਲ ਹੈ, ਸਵਾਲ ਕਰਨ ਦਾ ਪੂਰਾ ਅਧਿਕਾਰ ਹੈ ਸਭ ਨੂੰ।
ਉਹੀ ਉਸੇ ਤਰੀਕੇ ਦੇ ਸਵਾਲ ਇਹਨਾਂ ਨੇ ਕੀਤੇ ਆ ਨਾ ਕਿ ਜਦੋਂ ਨਿਹੰਗ ਸਿੰਘ ਆਏ ਸੀਗੇ ਤੇ ਉਹਦਾ ਵੀ ਉਹਦੇ ਨਾਲ ਵੀ ਗੱਲ ਨਹੀਂ ਕੀਤੀ ਤੁਸੀਂ, ਪੁਲਿਸ ਵਾਲਿਆਂ ਨੂੰ ਬੁਲਾ ਕੇ ਤੁਸੀਂ ਉਹਨਾਂ ਨੂੰ ਵੀ, ਇਹਨਾਂ ਨੇ ਵੀ ਚੈਲੰਜ ਦਿੱਤਾ ਤੁਹਾਨੂੰ ਕਿ ਡਿਬੇਟ ਕਰਨ ਸਾਡੇ ਨਾਲ ਆ ਕੇ, ਤੁਸੀਂ ਕਰੋਗੇ ਜੀ ਡਿਬੇਟ?
ਤੋ ਸਵਾਲ ਕਰ ਲੈਣ ਜਦੋਂ ਮਰਜ਼ੀ ਆਏ ਕਰਨ, ਮੈਨੂੰ ਮੋਸਟ welcome ਜੀ ਆਇਆਂ ਨੂੰ, ਜਦੋਂ ਮਰਜ਼ੀ ਆ ਕੇ ਮੇਰੇ ਨਾਲ ਸਵਾਲ ਕਰਨ। ਤੋ ਕਰ ਲਓ, ਆਜੋ ਜਦੋਂ ਮਰਜ਼ੀ ਆਜੋ, ਮੋਸਟ welcome. ਮੈਂ ਕਿਹਦੇ ਕੋਲ ਨਹੀਂ ਜਾ ਸਕਦਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਓਕੇ, ਮਤਲਬ ਤੁਸੀਂ ਜਿਹੜਾ ਡਿਬੇਟ ਵਾਸਤੇ ਐਗਰੀਡ ਹੋ, ਜੇ ਕਿਸੇ ਇੱਕ ਥਾਂ ਦੇ ਉੱਪਰ ਆ ਕੇ ਬੈਠਦੇ ਬੁਲਾਉਂਦੇ ਆ ਤੁਸੀਂ ਜ਼ਰੂਰ ਉੱਥੇ ਬੈਠ ਕੇ ਗੱਲ ਕਰੋਗੇ ਆਹਮਣੇ ਸਾਹਮਣੇ।
ਹੰਡਰਡ ਪਰਸੈਂਟ ਸਰ, ਹੰਡਰਡ ਪਰਸੈਂਟ। ਔਰ ਇਸ ਤੋਂ ਇਲਾਵਾ ਜਿਹੜੇ ਲੋਕ ਕਹਿ ਰਹੇ ਨੇ, ਜਿੰਨੇ ਵੀ ਕਹਿ ਰਹੇ ਨੇ, ਇਹਨਾਂ ਨੂੰ ਸਭ ਤੋਂ ਪਹਿਲਾਂ ਸਾਡੀਆਂ ਵੀਡੀਓ ਚੈੱਕ ਕਰੋ।
ਹੂੰ
ਲਗਾਤਾਰ ਪੰਦਰਾਂ ਸਾਲ ਤੋਂ ਇਸੇ ਵੀਡੀਓ ਦੇ ਵਿੱਚ, ਇਹੀ ਯਾਤਰਾ ਦੇ ਵਿੱਚ ਇਹ ਡਾਂਸ ਕਰ ਰਹੇ ਹੈ। ਇਹ ਜੋ ਕਹਿ ਰਹੇ ਹੈ, ਇਹਨਾਂ ਦੇ ਹੱਥ 'ਚ ਮਾਈਕ ਹੈ, ਮਾਈਕ ਤੇ ਸਟੇਜ ਸੰਭਾਲ ਰਹੇ ਹੈ, ਇਹੀ ਸਭ ਨੂੰ ਸਨਮਾਨਿਤ ਕਰ ਰਹੇ ਹੈ। ਇੱਥੋਂ ਤੱਕ ਕਿ ਇਹਨਾਂ ਦੀ ਇੱਕ ਸੰਸਥਾ ਹੈ ਸ਼ਿਵਰਾਤਰੀ ਉਤਸਵ ਦੀ ਸੰਸਥਾ ਇੱਕ, ਉਹਨਾਂ ਦਾ ਜੋ ਮੇਨ ਰਥ ਹੈ ਭਗਵਾਨ ਭੋਲੇਨਾਥ ਜੀ ਦਾ, ਉਸੇ ਰਥ ਦੇ ਵਿੱਚ ਹੀ ਲਖਦਾਤਾ ਸਰਕਾਰ ਦਾ ਸਰੂਪ ਆਇਆ ਕਰਦਾ ਸੀਗਾ।
ਜੀ, ਅੱਛਾ, ਇਸੇ ਤਰੀਕੇ ਨਾਲ ਝਾਕੀਆਂ ਨਿਕਲਿਆ ਕਰਦੀਆਂ ਸੀ ਪਹਿਲਾਂ ਵੀ?
ਉਹ ਸਰ ਇਹਨਾਂ ਮੈਂ ਤੋਂ ਗੱਲ ਹੀ ਕਰ ਰਿਹਾ, ਇਹਨਾਂ ਦੇ ਰਥ ਦੇ ਵਿੱਚ ਹੀ ਇਹਨਾਂ ਦਾ ਹੀ ਰਥ ਹੁੰਦਾ ਸੀਗਾ। ਜੋ ਲਖਦਾਤਾ ਪੀਰ ਦਾ ਸਰੂਪ ਹੁੰਦਾ ਇਹਨਾਂ ਦੇ ਰਥ ਦੇ ਵਿੱਚ ਹੀ ਹੁੰਦਾ ਸੀ।
ਬਾਬਾ ਜੀ, ਵਿੱਚ ਸਵਾਲ ਨਾ ਕਈ ਇਹ ਵੀ ਉੱਠ ਰਹੇ ਨੇ ਵੀ ਜਿਵੇਂ ਹੁਣ ਤੁਹਾਡਾ ਮੇਲਾ ਨੇੜੇ ਆ ਰਿਹਾ ਹੌਲੀ ਹੌਲੀ, ਤੇ ਕਿਤੇ ਨਾ ਕਿਤੇ ਜਿਹੜਾ ਤੁਹਾਡੇ ਵੱਲੋਂ ਹੀ ਇਹ ਚੀਜ਼ ਕਰਾਈ ਜਾ ਰਹੀ ਹੈ। ਪਹਿਲਾਂ ਨਿਹੰਗ ਸਿੰਘ ਨੂੰ ਕਹਿ ਦਿੱਤਾ ਗਿਆ, ਹੁਣ ਇਹਨਾਂ ਨੂੰ ਕਹਿ ਦਿੱਤਾ ਗਿਆ।
ਸਰ ਜੋ ਜੋ ਉਹ ਕਰ ਮੈਨੂੰ ਸਮਝ ਨਹੀਂ ਆਉਂਦੀ, ਸੀਬੀਆਈ ਕਾਹਦੇ ਲਈ ਹੈ, ਸੀਆਈਡੀ ਕਾਹਦੇ ਲਈ ਹੈ, ਚੈੱਕ ਕਰਵਾਓ। ਉਹ ਮਹਿਕਮੇ ਦਾ ਕੰਮ ਹੈ, ਮਹਿਕਮੇ ਚੈੱਕ ਕਰਵਾਓ।
ਹੂੰ।
ਮੇਰੇ ਵੱਲੋਂ ਕੁਝ ਵੀ ਏਦਾਂ ਦਾ ਹੋਊਗਾ ਮੈਂ ਪ੍ਰੋਪਰ ਅਰੈਸਟ ਹੋਊਂਗਾ ਆਪਣੇ ਆਪ ਨੂੰ। ਹੋਰ ਦੱਸੋ ਯਾਰ, ਇਹ ਸਿਰਫ ਟੀਆਰਪੀ ਲੈਣ ਦੇ ਮਸਲੇ ਹੈ, ਇਹਨਾਂ ਨੇ ਸਿਰਫ ਟੀਆਰਪੀ ਲੈਣੀ ਹੁੰਦੀ ਹੈ। ਇੱਕ ਅੱਛੇ ਬੰਦੇ ਨਾਲ ਲੱਗ ਕੇ ਆਪਣੇ ਆਪ ਨੂੰ ਟੀਆਰਪੀ ਲੈਣੀ ਹੈ।
ਅੱਛਾ, ਇੱਕ ਸਵਾਲ ਇਹਨਾਂ ਨੇ ਇਹ ਵੀ ਖੜਾ ਕੀਤਾ ਹੈ ਕਿ ਜੇ ਤੁਹਾਨੂੰ ਕਿਸੇ ਵੱਲੋਂ ਥ੍ਰੈਟ ਹੈ, ਕੋਈ ਟੈਰਰਿਸਟ ਗਰੁੱਪ ਵੱਲੋਂ ਥ੍ਰੈਟ ਆਇਆ ਤੁਹਾਨੂੰ, ਜਿਹੜਾ ਤੁਸੀਂ ਆਪਣੇ ਨਾਲ ਗਨਮੈਨ ਰੱਖਦੇ ਹੋ?
ਉਹ ਇਹਨਾਂ ਨੂੰ ਪੁੱਛਣ ਦੀ ਲੋੜ ਹੈ, ਮਹਿਕਮਾ ਪੁੱਛੂ, ਇਹ ਕੌਣ ਆ ਪੁੱਛਣ ਵਾਲੇ? ਇਹਨਾਂ ਨੂੰ ਅਥਾਰਟੀ ਕਿਹਨੇ ਦਿੱਤੀ ਇਸ ਚੀਜ਼ ਦੀ?
ਕਿਉਂਕਿ ਇਹਨਾਂ ਨੇ ਗੱਲ ਕੀਤੀ ਹੈ ਨਾ, ਕਹਿੰਦੇ ਵੀ ਜਿਹੜਾ ਤੁਸੀਂ ਜਿਹੜਾ ਪੈਸੇ ਦੇ ਕੇ ਤੁਸੀਂ ਗਨਮੈਨ ਜਿਹੜੇ ਆਪਣੇ ਨਾਲ ਰਖਾਏ ਨੇਗੇ।
ਹਾਂ, ਕਿਹਨੂੰ ਪੈਸੇ ਦਿੱਤੇ? ਮਹਿਕਮੇ ਨੂੰ? ਯਾਨੀ ਮਹਿਕਮੇ ਉੱਪਰ ਇਲਜ਼ਾਮ ਲਗਾ ਰਹੇ, ਮਹਿਕਮੇ ਨੇ ਰਿਸ਼ਵਤ ਲਈ ਹੈ।
ਹਾਂ, ਇਹਨਾਂ ਨੇ ਕਿਹਾ, ਕਹਿੰਦੇ ਪੰਜ ਲੱਖ ਜਿਹੜਾ ਹੈ ਉਹ ਤੁਸੀਂ ਦਿੰਦੇ ਹੋ।
ਨਹੀਂ, ਇਹਦਾ ਮਤਲਬ ਇਹ ਪੂਰੇ ਪ੍ਰਸ਼ਾਸਨ ਦੇ ਉੱਪਰ ਇਲਜ਼ਾਮ ਲਗਾ ਰਹੇ ਹੈ, ਪ੍ਰਸ਼ਾਸਨ ਦੇ ਉੱਪਰ ਇਲਜ਼ਾਮ ਲਗਾਇਆ, ਪ੍ਰਸ਼ਾਸਨ ਨੇ ਰਿਸ਼ਵਤ ਲਈ ਹੈ। ਵਾਹ, ਪ੍ਰਸ਼ਾਸਨ ਦੇਖੇ ਫਿਰ ਇਸ ਗੱਲ ਨੂੰ, ਪ੍ਰਸ਼ਾਸਨ ਨੂੰ ਇਸ ਟਾਈਮ ਅਰੈਸਟ ਕਰਨਾ ਚਾਹੀਦਾ ਇਹਨਾਂ ਨੂੰ ਕਿ ਪ੍ਰਸ਼ਾਸਨ ਦੇ ਉੱਪਰ ਸਰਾਸਰ ਇਲਜ਼ਾਮ ਲਗਾ ਰਹੇ ਹੈ ਕਿ ਪ੍ਰਸ਼ਾਸਨ ਨੇ ਰਿਸ਼ਵਤ ਲਈ ਹੈ। ਅਰੇ ਕੁਛ ਨਹੀਂ ਹੈਗਾ, ਕੁਛ ਵੀ, ਸਿਰਫ ਇੱਕ ਧੰਦਾ, ਇੱਕ ਗਨਮੈਨ ਦੀ ਰਾਜਨੀਤੀ ਹੈ ਇਹਨਾਂ ਦੀ।
ਓਕੇ, ਤੇ ਹੂੰ।
ਮੈਨੂੰ ਇਹਨਾਂ ਨੂੰ ਪੁੱਛੋ, ਜਿੰਨੇ ਵੀ ਇਹ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ, ਕਿ ਕੋਈ ਇੱਕ ਲਿਸਟ ਬਣਾ ਕੇ ਲਿਆਓ ਵੀ ਹਿੰਦੂ ਧਰਮ ਲਈ ਇਹਨਾਂ ਨੇ ਆਹ ਕੀਤਾ ਹੈ ਜਾਂ ਪ੍ਰੇਮ ਧਾਮ ਵੱਲੋਂ ਕੀ ਸਮਾਜ ਸੇਵਾ ਹੋ ਰਹੀ ਹੈ।
ਜੀ,
ਮੈਂ ਲਿਸਟ ਦੇ ਰਿਹਾ ਤੁਹਾਨੂੰ, ਦੋ ਹਜ਼ਾਰ ਬੰਦਾ ਡੇਲੀ ਇੱਥੇ ਰੋਟੀ ਖਾ ਕੇ ਜਾਂਦਾ ਹੈ, ਡੇਢ ਸੌ ਪਰਿਵਾਰ ਵਿਧਵਾ ਔਰਤਾਂ ਇੱਥੇ ਪਲ ਰਿਹਾ ਹੈ, ਅੰਗਹੀਨ ਜਿੰਨੇ ਹੈਂਡੀਕੈਪਟ ਬੱਚੇ ਨੇ ਸਾਰੇ ਟਰਾਈਸਾਈਕਲ ਇੱਥੋਂ ਜਾ ਰਹੇ ਹੈ, ਉਹਨਾਂ ਲਈ ਕੰਨਾਂ ਦੀਆਂ ਮਸ਼ੀਨਾਂ ਜੋ ਬਜ਼ੁਰਗ ਸੁਣ ਨਹੀਂ ਸਕਦੇ ਦਰਬਾਰ ਤੋਂ ਅਵੇਲੇਬਲ ਹੁੰਦੀਆਂ ਨੇ।
ਹੂੰ। ਹੂੰ।
ਇਹਨਾਂ ਕੋਲ ਲਿਸਟ ਮੰਗਾਓ ਵੀ ਕੀਤਾ ਕੀ ਹੈ ਧਰਮ ਲਈ। ਇਹਨਾਂ ਦਾ ਕੰਮ ਹੈ ਪਹਿਲਾਂ ਖੁਦ ਗਲਤ ਬੋਲਣਾ ਕਿਸੇ ਬਾਰੇ, ਫਿਰ ਆਪਣੇ ਆਪ ਨੂੰ ਥ੍ਰੈਟ ਕਹਿ ਕੇ ਗਨਮੈਨ ਲੈਣੇ, ਹੋਰ ਕੁਛ ਨਹੀਂ ਇਹਨਾਂ ਦਾ ਖੇਲ ਇਹਨਾਂ ਦਾ।
ਹੂੰ।
ਔਰ ਮੈਂ ਤਾਂ ਸੋਚਦਾ, ਦੇਖੋ ਤੁਸੀਂ ਕਦੇ ਇਹ ਮੁੱਦਾ ਚੱਕ ਲੈਂਦੇ ਨੇ ਹਿੰਦੂ ਸੀਐਮ ਹੋਣਾ ਚਾਹੀਦਾ ਜੀ, ਮੈਂ ਮੰਨਦਾ, ਹੰਡਰਡ ਪਰਸੈਂਟ ਮੰਨਦਾ।
ਜੀ।
ਕਿਉਂ? ਸਾਡੀ ਸਟੇਟ ਨੂੰ ਅੱਛਾ ਸੀਐਮ ਚਾਹੀਦਾ ਹੈ। ਜਾਤ ਪਾਤ ਕਿਉਂ? ਇਹ ਤਾਂ ਹਿੰਦੂ ਸਿੱਖ ਦਾ ਪ੍ਰੋਪਰ ਲੜਾਈ ਕਰਵਾ ਰਹੇ ਨੇ।
ਹੂੰ।
ਹਿੰਦੂ ਸਿੱਖ ਦਾ ਸਟੇਟ ਹੈ ਨਾ, ਇੱਕ ਪੜ੍ਹਿਆ ਲਿਖਿਆ ਸੂਝਵਾਨ ਕਹਿੰਦੇ ਹਾਂਜੀ ਸਾਨੂੰ ਪੜ੍ਹਿਆ ਲਿਖਿਆ ਸੂਝਵਾਨ ਨੇਤਾ ਚਾਹੀਦਾ।
ਬਿਲਕੁਲ।
ਇਹ ਕਿਉਂ ਕਿ ਹਿੰਦੂ ਚਾਹੀਦਾ?
ਜੀ।
ਇਹ ਜਾਤ ਪਾਤ ਦਾ ਮਤਲਬ ਕੀ ਹੈ? ਯਾਨੀ ਇਸ ਹਿੰਦੂ ਸਿੱਖ ਦੇ ਵਿੱਚ ਲੜਾਈ ਕਰਵਾ ਰਹੇ ਆ ਸ਼ਰੇਆਮ, ਇਹ ਮਤਲਬ ਹੈ ਨਾ। ਕਦੀ ਤਾਂ ਇਹ ਇਮੀਗ੍ਰੇਸ਼ਨ ਦਾ ਕੰਮ ਚੱਕ ਲੈਂਦੇ ਨੇ, ਫਿਰ ਪੈਸੇ ਖਾ ਕੇ ਬੈਠ ਜਾਂਦੇ ਨੇ। ਕਦੀ ਇਹ ਔਜੀ ਖਾਨ ਦਾ ਮੁੱਦਾ ਚੱਕ ਲਿਆ, ਫਿਰ ਉਹ ਤੋਂ ਪੈਸੇ ਖਾ ਕੇ ਸਮਝੌਤਾ ਕਰਾ ਲੈਂਦੇ ਨੇ। ਸਾਡੇ ਲੁਧਿਆਣਾ ਸ਼ਹਿਰ ਦੀ ਸ਼ਾਨ ਸੰਗਤਾ ਸ਼ਿਵਾਲਾ ਦੇ ਵਿੱਚ ਕੀ ਹੋਇਆ ਸੀ ਦੇਖੋ।
ਜੀ।
ਇਹ ਸਾਰੇ ਕੰਮ ਸਰ ਜੋ ਵੀ ਹੋ ਰਹੇ ਨੇ ਨਾ, ਇਹ ਮੇਲੇ ਤੋਂ ਮੈਂ ਫ੍ਰੀ ਹੋ ਜਾਵਾਂ ਥੋੜਾ ਜਿਹਾ, ਮੇਰਾ ਕੰਮ ਹੀ ਹੈ।
ਹਾਂਜੀ।
ਮੈंने ਚਾਹੇ ਇੱਕ ਸਾਲ ਮੈਨੂੰ ਆਪਣੇ ਬਿਜ਼ਨਸ ਵੱਲ ਧਿਆਨ ਨਾ ਦੇਣਾ ਪਵੇ। ਜਿਸ ਤਰ੍ਹਾਂ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਾਉਣਾ ਜ਼ਰੂਰੀ ਹੈ, ਇਸ ਤਰ੍ਹਾਂ ਪੰਜਾਬ ਨੂੰ ਬਲੈਕਮੇਲਰਾਂ ਤੋਂ ਵੀ ਮੁਕਤ ਕਰਾਉਣਾ ਬਹੁਤ ਜ਼ਰੂਰੀ ਹੈ।
ਜੀ, ਮਤਲਬ ਤੁਹਾਡੇ ਵੱਲੋਂ ਕੋਈ ਐਕਸ਼ਨ ਜਿਹੜਾ ਉਹ ਲਿੱਤਾ ਜਾਏਗਾ?
ਇੱਕ ਬੜੇ ਸਕੇਲ ਦੀ ਆਪਾਂ ਇਸ ਉੱਤੇ ਮੀਟਿੰਗ ਰੱਖਾਂਗੇ। ਹਾਂਜੀ
ਮੈਂ ਕਿਹਾ ਤੁਹਾਡੇ ਵੱਲੋਂ ਫਿਰ ਜਿਹੜਾ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਲਿੱਤਾ ਜਾਏਗਾ ਹੁਣ ਅੱਗੇ ਫਰਦਰ?
ਸਰ, ਮੈਂ ਕਿਸੇ ਦਾ ਪਰਸਨਲ ਕੋਈ, ਮੈਂ ਹੰਡਰਡ ਪਰਸੈਂਟ ਐਕਸ਼ਨ ਲਵਾਂਗਾ, ਪੂਰੀ ਤਰ੍ਹਾਂ ਬਹੁਤ ਬੜੇ ਲੈਵਲ ਦੇ ਉੱਪਰ ਐਕਸ਼ਨ ਲਵਾਂਗਾ ਕਿ ਜਿੰਨੇ ਬਲੈਕਮੇਲਰ ਨੇ, ਕਿਉਂ ਸਰਕਾਰ ਇਹਨਾਂ ਨੂੰ ਗਨਮੈਨ ਦਿੰਦੀ ਹੈ? ਤਨਖਾਹ ਲਵੇ ਉਹਨਾਂ ਤੋਂ, ਕੀ ਕੀਤਾ ਨਾ ਹਿੰਦੂ ਧਰਮ ਲਈ?
ਹੂੰ।
ਗੰਨਮੈਨ ਦੇ ਕੇ ਇਹਨਾਂ ਨੂੰ ਗੁੰਡਾਗਰਦੀ ਲੈਤਾ ਹੋਇਆ ਵੀ ਗੁੰਡਾਗਰਦੀ ਕਰੋ ਤੁਸੀਂ, ਕਿਉਂ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਹਾਲਾਂਕਿ ਸਾਡੇ ਇਸ ਟਾਈਮ ਪ੍ਰਸ਼ਾਸਨ ਕਿੰਨਾ ਦੱਸੋ, ਇਹ ਕੋਈ ਰੌਲਾ ਪਾ ਦਿੰਦੇ, ਧਰਮ ਦਾ ਮੁੱਦਾ ਬਣਾ ਦਿੰਦੇ ਨੇ, ਪ੍ਰਸ਼ਾਸਨ ਵਿਹਲਾ ਯਾਰ, ਪ੍ਰਸ਼ਾਸਨ ਕੋਲ ਕਿੱਡੇ ਵੱਡੇ ਵੱਡੇ ਕੰਮ ਨੇ। ਫਿਰ ਕਹਿੰਦੇ ਪੁਲਿਸ ਕੰਮ ਨਹੀਂ ਕਰਦੀ, ਪੁਲਿਸ ਨੂੰ ਕੰਮ ਕਰਨ ਨਹੀਂ ਦਿੰਦੇ ਹੈਗੇ, ਜੋ ਪੁਲਿਸ ਦੇ ਅਸਲੀ ਮੁੱਦੇ ਉਹਨਾਂ ਨੂੰ ਭਟਕਾਉਂਦੇ ਆ ਇਹ।
ਹੂੰ।
ਆਪਣੇ ਆਪ ਨੂੰ ਥ੍ਰੈਟ ਕਹਿ ਕੇ ਗੰਨਮੈਨ ਲੈਣ ਦੀ ਰਾਜਨੀਤੀ, ਸਿਰਫ ਤਨਖਾਹ ਲੈਣੀ ਚਾਹੀਦੀ ਹੈ ਗੰਨਮੈਨਾਂ ਦੀ, ਘੱਟੋ ਘੱਟ ਅੱਧੀ ਤਨਖਾਹ ਲੈਣ।
ਅੱਛਾ, ਤੁਸੀਂ ਜਿਵੇਂ ਗੱਲ ਕਰ ਰਹੇ ਹੋ ਕਿ ਤੁਹਾਡੇ ਨਾਲ ਜਿਹੜੇ ਸਟੇਜਿਸ ਦੇ ਉੱਪਰ ਜਿਹੜਾ ਜਿਹੜੇ ਤੁਹਾਡੇ ਨਾਲ ਸਟੇਜ ਦੇ ਉੱਪਰ ਪਹਿਲਾਂ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲ ਵੀਡੀਓਜ਼ ਹੈਗੀਆਂ ਜਿਹੜੀ ਸੋਸ਼ਲ ਮੀਡੀਆ ਤੇ ਪਈਆਂ ਨੇਗੀਆਂ, ਇਹ ਇਹਨਾਂ ਨੇ ਐਲੀਗੇਸ਼ਨ ਲਾਇਆ ਕਿ ਤੁਸੀਂ ਪੈਸੇ ਦਿੰਦੇ ਰਹੇ ਹੋ ਪਹਿਲਾਂ, ਤੁਸੀਂ ਨਾਮ ਲੈ ਕੇ ਦੱਸੋ ਕਿਹਨਾਂ ਨੇ ਪੈਸੇ ਦਿੱਤੇ ਨੇ?
ਕਿਸ ਬੇਸ ਦੇ ਉੱਪਰ ਦੱਸੋ ਨਾ, ਤੁਸੀਂ ਮੈਨੂੰ ਆਪ ਹੀ ਜਵਾਬ ਦਿਓ, ਕਿਸ ਬੇਸ ਦੇ ਉੱਪਰ? ਹਾਂਜੀ ਹਾਂਜੀ,
ਕੋਈ ਸ਼ਿਵ ਸੈਨਾ ਵਾਲੇ ਤਾਂ ਬਹੁਤ ਸਾਰੇ ਨੇਗੇ, ਕਿਹਨੇ ਪੈਸੇ ਲਿੱਤੇ ਤੁਹਾਡੇ ਤੋਂ?
ਜਿਨ੍ਹਾਂ ਨੇ ਵੀ ਇਲਜ਼ਾਮ ਲਗਾਇਆ, ਤੁਸੀਂ ਵੀਡੀਓ ਹੁਣੇ ਪਵਾ ਦੇਣਾ ਫੇਸਬੁੱਕ ਤੇ, ਪੰਜ ਮਿੰਟ ਹੀ ਪਵਾ ਦੇਣਾ, ਚੈੱਕ ਕਰ ਲਿਓ। ਮੈਂ ਪੰਜ ਮਿੰਟ 'ਚ ਫੇਸਬੁੱਕ ਤੇ ਪਵਾ ਦੇਣਾ ਕਿਸੇ ਨੂੰ, ਠੀਕ ਹੈ।
ਠੀਕ ਹੈ ਜੀ, ਠੀਕ ਠੀਕ ਹੈ। ਤੇ ਇੱਕ ਚੀਜ਼ ਹੋਰ ਜੀ ਕਿ ਜਿਵੇਂ ਗੱਲ ਹੁੰਦੀ ਹੈ ਕਿ ਕਹਿ ਰਿਹਾ ਕਿ ਤੁਹਾਡਾ ਬਿਜ਼ਨਸ ਹੈ, ਤੁਸੀਂ ਬਿਜ਼ਨਸ ਕਰਦੇ ਹੋ, ਪਰ ਉਹਦੇ ਵਿੱਚ ਨਾ ਇੱਕ ਇਹਨਾਂ ਨੇ ਸਵਾਲ ਕੀਤਾ, ਸਾਡੇ ਕੋਲ ਵੀਡੀਓ ਪਈ ਹੈ ਜਿਹਦੇ ਵਿੱਚ ਇਹਨਾਂ ਨੇ ਸਵਾਲ ਕੀਤਾ ਹੈ ਕਿ ਤੁਸੀਂ ਜੇ ਆਪਣੇ ਆਪ ਨੂੰ ਤੁਸੀਂ ਮਤਲਬ ਕਹਿੰਦੇ ਹੋ ਕਿ ਤੁਸੀਂ ਧਰਮ ਦਾ ਪ੍ਰਚਾਰ ਕਰਦੇ ਹੋ, ਤੁਸੀਂ ਬਾਬਾ ਜੀ ਅਖਵਾਉਂਦੇ ਹੋ, ਤਾਂ ਫਿਰ ਤੁਸੀਂ ਦਵਾਈਆਂ ਜਿਹੜੀਆਂ ਵੇਚਦੇ ਹੋ ਉਹ ਇੱਦਾਂ ਦੀਆਂ ਦਵਾਈਆਂ ਕਿਉਂ ਵੇਚਦੇ ਹੋ ਜਿਹੜੀਆਂ ਸੈਕਸ ਵਰਧਕ ਦਵਾਈਆਂ ਨੇਗੀਆਂ?
ਹੂੰ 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 ਹੂੰ
ਕਹਿੰਦੇ ਉਹ ਬਾਬਿਆਂ ਦਾ ਕੰਮ ਨਹੀਂ ਹੁੰਦਾ ਇਹ ਚੀਜ਼ਾਂ ਕਰਨੀਆਂ।
ਸਰ ਡਾਕਟਰ ਬੈਠੇ ਡਾਕਟਰ ਬੈਠੇ ਹੋਏ ਨੇ ਅੰਦਰ, ਕਮਾਲ ਦੀ ਗੱਲ ਹੈ ਯਾਰ। ਇਹ ਕੀ ਕੀ ਇਹ ਕਿਹੜਾ ਸਵਾਲ ਹੈ? ਤੁਸੀਂ ਥੋੜੇ ਬਹੁਤ ਸਮਝਦਾਰ ਹੋ, ਖੁਦ ਵੀ ਸੋਚੋ, ਡਾਕਟਰ ਅੰਦਰ ਬੈਠੇ ਨੇ, ਇਹ ਤਾਂ ਮੈਂ ਖੁਦ ਵੇਚ ਰਿਹਾ ਹਾਂ, ਤੁਸੀਂ ਕਹੋ ਡਾਕਟਰ ਪ੍ਰੋਪਰ ਅੰਦਰ ਬੈਠੇ ਹੋਏ ਨੇ, ਆ ਕੇ ਮਿਲੋ ਇੱਥੇ ਡਾਕਟਰ ਨੂੰ, ਉਹ ਹਰ ਪ੍ਰਕਾਰ ਦੀ ਦਵਾਈ ਹੈ
ਹੂੰ। ਤੁਹਾਡਾ ਕਿਉਂਕਿ ਇਹਨਾਂ ਨੇ ਨਾ ਲਿੰਕ ਜਿਹੜਾ ਜੋੜਿਆ ਕਿ ਤੁਹਾਨੂੰ ਜਿਹੜਾ ਫੰਡਿੰਗ ਆਉਂਦੀ ਹੈ ਬਾਹਰੋਂ ਕਿਤੋਂ ਆਉਂਦੀ ਹੈ, ਬਾਹਰਲਾ ਗਰੁੱਪ ਹੈ ਕੋਈ ਜਿਹੜਾ ਵਿਦੇਸ਼ ਤੋਂ ਤੁਹਾਨੂੰ ਫੰਡਿੰਗ ਕਰਦਾ।
ਇੱਥੇ ਅਵੇਲੇਬਲ। ਸਰ ਕੋਈ ਤੋ ਤੋ ਸੀਬੀਆਈ ਹੈ ਨਹੀਂ, ਸੀਆਈਡੀ ਗਈ ਹੈ ਇੱਥੇ, ਇੰਟੈਲੀਜੈਂਸ ਬਿਊਰੋ ਲਗਾਓ, ਪਤਾ ਕਰੋ। ਜ਼ਿੰਦਗੀ 'ਚ ਬੰਟੀ ਬਾਬਾ ਜੀ ਨੇ ਨਾ ਕੋਈ ਗਲਤ ਕੰਮ ਕੀਤਾ ਹੈ, ਕੋਈ ਵੀ ਐਸਾ ਕੰਮ ਜਿਹਦੇ ਨਾਲ ਮੈਂ ਆਪਣੀ ਨਜ਼ਰਾਂ 'ਚ ਜਾਂ ਕਾਨੂੰਨ ਦੀਆਂ ਨਜ਼ਰਾਂ 'ਚ ਗਲਤ ਹੋਵਾਂ, ਕਦੇ ਨਹੀਂ ਕੀਤਾ ਲਾਈਫ 'ਚ ਇਹ ਕੰਮ ਮੈंने।
ਹੂੰ।
ਮੈਂ ਕੋਈ ਬਲੈਕਮੇਲਰ ਨਹੀਂ ਹੈਗਾ, ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਪਰਮਾਤਮਾ ਦਾ ਨਾਮ ਲੈ ਰਿਹਾ, ਸਭ ਧਰਮਾਂ ਨੂੰ ਇਕੱਠਾ ਕਰ ਰਿਹਾ ਕਿ ਪਲੀਜ਼ ਪੁਲਿਸ ਨੂੰ ਆਪਣਾ ਕੰਮ ਕਰਨ ਦਿਓ, ਜਿਸ ਕੰਮ ਦੇ ਵਿੱਚ ਉਹ ਪੁਲਿਸ ਹੈਗੀ ਹੈ ਉਹ ਲੱਗਣ ਦਿਓ। ਧਰਮ ਦੀ ਰਾਜਨੀਤੀ ਵੜ ਕੇ ਪ੍ਰਸ਼ਾਸਨ ਨੂੰ ਤੰਗ ਨਾ ਕਰੋ। ਇੱਕ ਧਰਨੇ ਲਾਉਣਾ, ਇੱਕ ਪ੍ਰਸ਼ਾਸਨ ਨੂੰ ਤੰਗ ਕਰਨਾ, ਹੋਰ ਕੰਮ ਕੀ ਹੈ ਦੱਸੋ?
ਜੇ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਚੈਲੰਜ ਐਕਸੈਪਟ ਕਰਦੇ ਹੋ ਤਾਂ ਨੈਕਸਟ ਉਹਨਾਂ ਵੱਲੋਂ ਦੇਖਦੇ ਹੋਣ ਕਿ ਉਹ ਬੈਠਣ ਕਿਸੇ ਥਾਂ ਤੇ ਆ ਕੇ, ਕਿਉਂਕਿ ਅੱਜ ਉਹਨਾਂ ਨੇ ਚੈਲੰਜ ਤਾਂ ਕੀਤਾ ਤੁਹਾਨੂੰ, ਤੁਸੀਂ ਐਕਸੈਪਟ ਵੀ ਕਰ ਰਹੇ ਹੋ ਉਹਨੂੰ, ਤੇ ਦੇਖਦੇ ਹਾਂ ਕਿ ਬੈਠਦੇ ਆ ਇਕੱਠੇ।
ਬਿਲਕੁਲ ਸਰ, ਮੈਂ ਹਰ ਬੰਦੇ, ਇਕੱਲੇ ਇਹਨਾਂ ਨੂੰ ਕਿਉਂ ਯਾਰ, ਮੈਂ ਇਕੱਲੇ ਇਹਨਾਂ ਨੂੰ ਨਹੀਂ ਕਹਿ ਰਿਹਾ, ਆਲ ਓਵਰ ਪੰਜਾਬ ਦੇ ਹਰ ਬੰਦੇ ਨੂੰ ਕਹਿ ਰਿਹਾ। ਮੇਰੇ 'ਚ ਕੋਈ ਕਮੀ ਤੁਹਾਨੂੰ ਇੱਕ ਵੀ ਨਜ਼ਰ ਆਵੇ, ਸਿੰਗਲ ਵੀ ਕਮੀ ਕਿ ਮੈंने ਆਹ ਗਲਤ ਕੰਮ ਕੀਤਾ, ਮੈंने ਕੋਈ ਕਿਸੇ ਧਰਮ ਦੀ, ਕਿਸੇ ਪੰਥ ਦੀ, ਕਿਸੇ ਮਜ਼ਹਬ ਦੀ ਬੇਅਦਬੀ ਕੀਤੀ, ਕਿਸੇ ਨੂੰ ਧਰਮ ਤੋਂ ਕਨਵਰਟ ਕੀਤਾ? ਬੋਲੋ।
ਇਹ ਇਹ ਐਲੀਗੇਸ਼ਨ ਜੀ ਤੁਹਾਡੇ ਤੇ ਬਿਲਕੁਲ ਲੱਗੇ ਨੇ, ਇਹ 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 ਵੀ ਇਹ ਵੀ ਵੀਡੀਓ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ, ਤੁਹਾਡੇ ਤੇ ਐਲੀਗੇਸ਼ਨ ਲੱਗੇ ਨੇ ਕਿ ਤੁਹਾਡੀ ਜਿਹੜਾ ਲਿੰਕ ਨੇ ਉਹ ਬਾਹਰੋਂ ਕਿਤੋਂ ਨੇ ਤੇ ਤੁਹਾਨੂੰ ਬਾਹਰੋਂ ਕਿਤੋਂ ਭੇਜਿਆ ਗਿਆ ਇੱਥੇ ਆ ਕੇ ਸਨਾਤਨ ਨੂੰ ਖਤਮ ਕਰਨ ਵਾਸਤੇ।
ਡੇਲੀ ਪੂਰੇ ਪੰਜਾਬ ਦੇ ਵਿੱਚ ਕੁਝ ਮੰਦਰ ਹੋਣਗੇ, ਅੱਜ ਨਵਰਾਤਰੇ ਚੱਲ ਰਹੇ ਹੈ, ਉਹ ਹੋ ਸਕਦਾ ਫਿਰ ਇਹਨਾਂ ਨੂੰ ਭੇਜਿਆ ਗਿਆ ਹੋਵੇ। ਇਹ ਧਰਮ ਦਾ ਪ੍ਰਚਾਰ ਥੋੜੀ ਕਰ ਰਹੇ, ਨਫ਼ਰਤ ਦਾ ਪ੍ਰਚਾਰ ਕਰ ਰਹੇ ਨੇ। ਤਾਂ ਕਿ ਉਹਦੇ ਲਈ ਇਹਨਾਂ ਦੀ ਲੋੜ ਨਹੀਂ, ਉਹਦੇ ਲਈ ਸੀਆਈਡੀ, ਸੀਬੀਆਈ, ਸਾਡਾ ਪ੍ਰਸ਼ਾਸਨ ਬਹੁਤ ਉੱਪਰ ਹੈ, ਉਹ ਚੈੱਕ ਕਰੇ ਇਸ ਚੀਜ਼ ਨੂੰ। ਰਹੀ ਗੱਲ ਮੇਰੇ ਕੰਮ ਦੀ, ਇਨਕਮ ਟੈਕਸ ਆਫੀਸਰ ਹੈਗੇ ਨੇ, ਈਡੀ ਹੈਗੇ, ਮੇਰੇ ਚੈੱਕ ਕਰੇ।
ਹੂੰ ਇਹ
ਇਹ ਕੌਣ ਹੋ ਗਈ? ਇਹਨਾਂ ਨੂੰ ਥੋੜੀ ਜਿਹੀ ਨਹੀਂ ਦਿੱਤੀ, ਸਿਰਫ ਇੱਕ ਗੰਦੀ ਰਾਜਨੀਤੀ ਕਰਕੇ, ਇੱਕ ਗਨਮੈਨ ਕਰਕੇ, ਇੱਕ ਧਰਨੇ ਲਾਉਣ ਲਈ। ਹਿੰਦੂ ਧਰਮ ਲਈ ਕੀਤਾ ਕੀ ਹੈ ਮੈਨੂੰ ਦੱਸੋ ਬਸ। ਸਨਾਤਨ ਧਰਮ ਲਈ ਕੀ ਕੀਤਾ ਬਿਨਾਂ ਧਰਨੇ ਲਾਉਣ ਤੋਂ? ਇੱਕੋ ਰੌਲਾ ਰੂਲਾ ਪਾ ਕੇ ਮੰਦਰ ਰੋਕਿਆ, ਉਹ ਬੁੜੀ ਵਿਚਾਰੀ ਮੰਦਰ ਚੋਂ ਕੱਢਤੀ।
ਹੂੰ।
ਸੋਚੋ ਤੁਸੀਂ, ਪਰਮਾਤਮਾ ਦੇ ਘਰ ਸਭ ਦੇ ਸਾਂਝੇ ਹੁੰਦੇ ਨੇ, ਰੱਬ ਦਾ ਘਰ ਹੈ ਉਹ।
ਜੀ।
ਪਰਮਾਤਮਾ ਨੇ ਇਨਸਾਨ ਬਣਾ ਕੇ ਧਰਤੀ ਤੇ ਭੇਜਿਆ ਹੈ, ਮੁਹੱਬਤ ਕਰਨ ਲਈ ਭੇਜਿਆ। ਹਰ ਗ੍ਰੰਥ ਨੇ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਕ੍ਰਿਸਚਨ ਹੈ, ਸਭ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ।
ਜੀ।
ਮੈਨੂੰ ਦੱਸੋ ਕਿਹੜੇ ਗ੍ਰੰਥ ਦੇ ਵਿੱਚ ਨਫ਼ਰਤ ਦਾ ਪੈਗਾਮ ਫੈਲਾਇਆ ਗਿਆ? ਇਹ ਧਰਮ ਦੀ ਰਾਜਨੀਤੀ ਹੈ, ਇਹ ਧਰਮ ਦਾ ਪ੍ਰਚਾਰ ਨਹੀਂ, ਨਫ਼ਰਤ ਦਾ ਪ੍ਰਚਾਰ ਕਰ ਰਹੇ ਆ ਖੁੱਲ੍ਹ ਕੇ। ਮੈਂ ਤੁਹਾਨੂੰ ਪੁੱਛ ਕੇ ਵੀ ਇਹਨਾਂ ਨੇ ਸੀਐਮ ਦੀ ਗੱਲ ਕੀਤੀ, ਇਹ ਸ਼ਰੇਆਮ ਹਿੰਦੂ ਸਿੱਖ ਨੂੰ ਲੜਾ ਰਹੇ ਕਿ ਨਹੀਂ ਲੜਾ ਰਹੇ? ਸ਼ਰੇਆਮ ਪੰਜਾਬ ਦੇ ਵਿੱਚ ਕਿਉਂ ਮਾਹੌਲ ਖਰਾਬ ਕਰ ਰਿਹਾ ਪੰਜਾਬ ਦਾ? ਇਹੀ ਯਾਤਰਾ ਜੇ ਕਿ ਨਹੀਂ ਨਿਕਲਣੀ ਚਾਹੀਦੀ, ਇਹੀ ਯਾਤਰਾ ਦੇ ਵਿੱਚ ਕਿੱਥੇ ਸੀਗੇ? ਦੇਖੋ ਨਾ ਵੀਡੀਓ ਮੈਂ ਪਵਾ ਰਿਹਾ ਉਹਨੇ,
ਜੀ ਜੀ ਬਿਲਕੁਲ ਬਿਲਕੁਲ।
ਨਾਲ ਇਹ ਪ੍ਰੋਪਰ ਮੇਰੇ ਚੱਲ ਰਹੇ ਨੇ, ਨਾਲ ਸਟੇਜ ਸੰਭਾਲ ਰਹੇ ਨੇ, ਚੀਫ ਗੈਸਟ ਉੱਥੇ ਬੈਠੇ ਹੋਏ ਨੇ। ਕਿਉਂ? ਕਿਉਂਕਿ ਬੰਟੀ ਬਾਬੇ ਉਹ ਚੰਦੇ ਦੀ ਪਰਚੀ ਕਟਵਾ ਲੈਂਦੇ ਸੀਗੇ, ਉਹਨਾਂ ਨੂੰ ਸ਼ਾਇਦ ਧਰਮ ਦਾ ਅੱਛਾ ਕੰਮ ਹੋ ਰਿਹਾ।
ਬਿਲਕੁਲ, ਇਹ ਇਹ ਸਵਾਲ ਇਹਨਾਂ ਨੂੰ ਕੀਤਾ ਗਿਆ ਸੀ ਕਿ ਤੁਸੀਂ ਤਿੰਨ ਸਾਲ ਪਹਿਲਾਂ ਕਿਉਂ ਨਾਲ ਬੈਠਦੇ ਸੀ, ਤੇ ਇਹਨਾਂ ਵੱਲੋਂ ਜਵਾਬ ਇਹੀ ਸੀਗਾ ਕਿ ਉਦੋਂ ਇਸ ਤਰੀਕੇ ਨਾਲ ਹਿੰਦੂ ਦੇਵੀ ਦੇਵਤਿਆਂ ਦੀਆਂ ਝਾਕੀਆਂ ਨਹੀਂ ਸੀ ਨਿਕਲਦੀਆਂ ਹੁੰਦੀਆਂ।
ਉਦੋਂ ਵੀ ਸਾਰੀ ਯੂਟਿਊਬ ਤੇ ਪਈ ਹੈ, ਮੈਂ ਦੁਬਾਰਾ ਫਿਰ ਪਵਾ ਦਿੰਦਾ ਸਾਰੀ। ਸਭ ਕੁਝ ਇਹੀ ਸੀਗਾ, ਜੋ ਕੁਝ ਉਦੋਂ ਸੀ ਉਹੀ ਕੁਝ ਹੁਣ ਹੈ, ਇੱਕ ਵੀ ਚੀਜ਼ ਦਾ ਫਰਕ ਨਹੀਂ ਹੈਗਾ। ਬਸ ਸਿਰਫ ਫਰਕ ਇੰਨਾ ਕੁ ਹੈ ਕਿ ਉਦੋਂ ਚੰਦੇ ਲਈ ਕੋਈ ਨਾ ਕੋਈ ਪਰਚੀ ਕੱਟ ਜਾਂਦੇ ਸੀਗੇ, ਹੁਣ ਚੰਦੇ ਲਈ ਪਰਚੀ ਨਹੀਂ ਕੱਟਦੇ। ਇਹ ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਜਿਹਨੇ ਪ੍ਰੈਸ ਕਾਨਫਰੰਸ ਕੀਤੀ ਅੱਜ ਕਿ ਯਾਤਰਾ ਵੀ ਕੱਢਦੇ ਆ, ਉਹਨਾਂ ਦਾ ਮੈਂ ਪ੍ਰੋਪਰ ਉਹਨਾਂ ਦੀ ਵੀਡੀਓ ਇਸੇ ਲਗਭਗ ਤਿੰਨ ਮਹੀਨੇ ਬਾਅਦ, ਤਿੰਨ ਡੇਢ ਮਹੀਨਾ ਪਹਿਲਾਂ ਦੀ, ਜਦੋਂ ਕਹਿ ਰਹੇ ਹੈ ਸਾਡੀ ਸਾਰੀ ਯਾਤਰਾ ਬੰਟੀ ਬਾਬਾ ਜੀ ਦੀ ਰਹਿਨੁਮਾਈ ਹੇਠ ਨਿਕਲੂਗੀ, ਉਹੀ ਇਸ ਯਾਤਰਾ ਨੂੰ ਨੇਤਰਤਵ ਕਰਨਗੇ।
ਹੂੰ।
ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ ਹੁਣ, ਲਓ ਡੇਢ ਮਹੀਨੇ ਚ ਕੀ ਹੋ ਗਿਆ,
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਭੇਜੋ ਜੀ, ਅਸੀਂ ਨਾਲ ਜਿਹੜਾ ਇਹਨੂੰ ਲਗਾਵਾਂਗੇ।
ਮੈਂ ਹੁਣੇ ਤੁਹਾਨੂੰ ਵੀਡੀਓ ਪਾ ਰਿਹਾ ਪੂਰੀ।
ਠੀਕ ਹੈ ਬਾਬਾ ਜੀ, ਧੰਨਵਾਦ।
ਇਹ ਇੱਥੇ ਤੱਕ ਹੀ ਬੋਲ ਰਹੇ ਹੈ ਕਿ ਸਾਡੀ ਸਾਰੀ ਯਾਤਰਾ ਬੰਟੀ ਬਾਬਾ ਜੀ ਦੀ ਰਹਿਨੁਮਾਈ 'ਚ ਨਿਕਲੂਗੀ।
ਹੂੰ।
ਭਗਵਾਨ ਭੋਲੇਨਾਥ ਦੀ ਵਿਸ਼ਾਲ ਯਾਤਰਾ ਹੁੰਦੀ ਹੈ, ਮੈਂ ਵੀ ਪ੍ਰਣਾਮ ਕਰਦਾ ਹਾਂ ਯਾਤਰਾ ਨੂੰ। ਉੱਥੇ ਕੀ ਕਹਿ ਰਹੇ ਹੈ ਕਿ ਬੰਟੀ ਬਾਬਾ ਜੀ ਦੀ ਰਹਿਨੁਮਾਈ ਹੇਠ, ਬੰਟੀ ਬਾਬਾ ਜੀ ਦੀ ਨੇਤਰਤਵ ਵਿੱਚ ਅਸੀਂ ਕੱਢਣ ਲੱਗੇ ਹਾਂ। ਦੇਖੋ ਦੇਖੋ ਵੀਡੀਓ ਨੂੰ, ਮੈਂ ਹੁਣੇ ਤੁਹਾਨੂੰ WhatsApp ਤੇ ਪਾ ਰਿਹਾ, ਠੀਕ ਹੈ ਜੀ।